ਵਾਹਿਗੁਰੂ ਜੀ, ਮੈਂ ਰਮਨਦੀਪ ਸਿੰਘ, ਖੇਤੀ ਖਬਰ ਫੇਸਬੁੱਕ ਪੇਜ ਤੇ ਟਰੈਕਟਰ ਮੇਲਾ YouTube channel ਉੱਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਜੀ। ਠੀਕ ਹੈ ਜੀ, ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਉਹਨਾਂ ਨੂੰ ਮੈਂ ਦੱਸ ਦਿਆਂ, ਅਸੀਂ ਆਪਦੇ ਚੈਨਲ ਉੱਤੇ ਬਹੁਤ ਵਧੀਆ ਵਧੀਆ ਜ਼ਮੀਨਾਂ ਪੰਜਾਬ, ਹਰਿਆਣਾ, ਰਾਜਸਥਾਨ ਤੇ ਜਿੱਥੇ ਵੀ ਕਿਸਾਨ ਵੀਰ ਬੈਠੇ ਨੇ, ਉਹਨਾਂ ਲਈ ਅਸੀਂ ਜ਼ਮੀਨਾਂ ਲੈ ਕੇ ਆਉਂਦੇ ਹਾਂ। ਤੁਹਾਨੂੰ ਘਰ ਬੈਠੇ ਤੁਸੀਂ ਜ਼ਮੀਨਾਂ ਦੇ ਰੇਟ ਵਗੈਰਾ ਦੇਖਦੇ ਹੋ। ਬਾਕੀ ਤੁਸੀਂ ਜ਼ਮੀਨਾਂ ਦੇ ਸੌਦੇ ਵੀ ਤੁਸੀਂ ਕਰ ਸਕਦੇ ਹੋ, ਪਰ ਸੌਦਾ ਜਿਹੜਾ ਤੁਸੀਂ ਜਾ ਕੇ ਕਰਨਾ, ਘਰ ਬਹਿ ਕੇ ਕਿਸੇ ਨੂੰ ਪੰਜੀ ਦਾ ਲੈਣ ਦੇਣ ਨਹੀਂ ਕਰਨਾ। ਤਾਂ ਕਰਕੇ ਤੁਹਾਡੇ ਲਈ ਬਹੁਤ ਵਧੀਆ ਵਧੀਆ ਵੀਡੀਓਜ਼ ਅਸੀਂ ਆਪਦੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ। ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਦਾ ਸਬਸਕ੍ਰਾਈਬ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਜੀ। ਠੀਕ ਹੈ, ਅੱਜ ਅਸੀਂ ਬਹੁਤ ਵਧੀਆ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਵਾਲੀ ਜ਼ਮੀਨ ਦੇ ਵਿੱਚ ਤੁਹਾਨੂੰ ਸਾਰੀ ਫੈਸਿਲਿਟੀ ਮਿਲੂਗੀ, ਨਹਿਰ ਦਾ ਪਾਣੀ, ਮੋਟਰ, ਚੰਗਾ ਪਾਣੀ, ਵਧੀਆ ਚੌਰਸ ਟੱਕ ਤੇ ਫਰੰਟ ਵਧੀਆ ਮਿਲੂਗਾ ਤੁਹਾਨੂੰ, ਕਿਸੇ ਨਾਲ ਰੌਲਾ ਗੋਲਾ ਨਹੀਂ, ਵਧੀਆ ਕੱਲਿਆਂ ਦਾ ਵਾਹਣ ਮਿਲੂਗਾ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ, ਲਾਸਟ ਤੱਕ ਜ਼ਰੂਰ ਵੀਡੀਓ ਦੇਖ ਲਿਓ। ਬਾਕੀ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਸੇਲ ਕਰਨਾ ਚਾਹੁੰਦੇ ਹੋ ਤਾਂ ਸਾਡਾ WhatsApp number ਤੁਹਾਡੀ ਸਕਰੀਨ ਤੇ ਆ ਚੁੱਕਿਆ ਹੈ। ਇਹ ਨੰਬਰ ਦੇ ਉੱਤੇ ਤੁਸੀਂ ਆਪਣੀ ਫੋਨ ਦੀ ਟੇਢਾ ਕਰਕੇ ਜਿਸ ਤਰ੍ਹਾਂ ਹੀ ਵੀਡੀਓ ਚੱਲ ਰਹੀ ਹੈ, ਇਸੇ ਤਰ੍ਹਾਂ ਹੀ ਵੀਡੀਓ ਬਣਾ ਕੇ ਸਾਨੂੰ ਭੇਜ ਦੇਣੀ ਹੈ ਸਾਰੀ ਜਾਣਕਾਰੀ ਦੇ ਨਾਲ, ਯਾਨੀ ਕਿ ਪਾਣੀ ਕਹੇ ਜਿਹਾ, ਪਾਣੀ ਦਾ ਸਾਧਨ ਕਹੋ ਜਿਹਾ, ਨਹਿਰ ਦਾ ਪਾਣੀ ਹੈਗਾ ਕਿ ਨਹੀਂ ਹੈ, ਮੋਗੇ ਤੋਂ ਕਿੰਨੀ ਕੁ ਦੂਰੀ ਹੈ, ਖਾਲ ਕਿੱਥੋਂ ਤੱਕ ਮਤਲਬ ਕਿ ਵਾਹਣ ਦੇ ਕਿੱਥੇ ਕੁ ਲੰਘਦਾ ਤੇ ਵਾਹਣ ਕਿੰਨੇ ਕਿੱਲੇ ਨੇ, ਕਿਹੋ ਜਿਹਾ ਟੱਕ ਹੈ, ਫਸਲ ਵਗੈਰਾ ਦਿਖਾ ਕੇ ਸਾਨੂੰ ਭੇਜ ਦੇਣੀ ਹੈ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਦੇ ਚੈਨਲ ਤੇ ਲਾ ਦਿਆਂਗੇ ਜੀ, ਤੇ ਤੁਹਾਨੂੰ ਆਪਦੀ ਜ਼ਮੀਨ ਸੇਲ ਕਰਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਊ, ਘਰ ਬੈਠੇ ਤੁਸੀਂ ਸੇਲ ਕਰ ਸਕੋਗੇ ਜੀ। ਠੀਕ ਹੈ ਜੀ, ਤੇ ਹੁਣ ਵੱਧਦੇ ਹਾਂ ਜੀ ਆਪਾਂ ਆਪਣੀ ਮੇਨ ਵੀਡੀਓ ਵੱਲ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਖਾਸ ਏਰੀਏ ਦੀ ਆਪਣੇ ਲਈ ਜ਼ਮੀਨ ਦੇਖ ਰਹੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਤੁਹਾਡੇ ਕਮੈਂਟਾਂ ਨੂੰ ਅਸੀਂ ਪੜ੍ਹਦੇ ਹਾਂ ਜੀ, ਉਹਨਾਂ ਉੱਤੇ ਅਮਲ ਕਰਕੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਪੇਸ਼ ਕਰਦੇ ਹਾਂ ਜੀ। ਅੱਜ ਆਪਣੇ ਕੋਲੇ ਅੱਠ ਕਿੱਲੇ ਕੁੱਲ ਜ਼ਮੀਨ ਲੈ ਕੇ ਆਈ ਆ। ਵਧੀਆ ਜ਼ਮੀਨ ਹੈ ਜੀ, ਬਹੁਤ ਸੋਹਣੀ ਜ਼ਮੀਨ, ਆਪਾਂ ਵਧੀਆ ਨਹੀਂ ਕਹਿ ਸਕਦੇ, ਬਹੁਤ ਸੋਹਣੀ ਜ਼ਮੀਨ ਹੈ। ਤੇ ਅੱਠ ਕਿੱਲੇ ਕੁੱਲ ਜ਼ਮੀਨ ਲੈ ਕੇ ਆਏ। ਪਾਣੀ ਦੀ ਸਾਧਨ ਦੀ ਗੱਲ ਕਰੀਏ ਤਾਂ ਤੁਹਾਨੂੰ ਅੱਠ ਕਿੱਲਿਆਂ ਦੇ ਵਿੱਚ ਮੋਟਰ ਦੇਖਣ ਨੂੰ ਮਿਲ ਜੂਗੀ ਜੀ। ਨਹਿਰ ਦਾ ਪਾਣੀ ਆ, ਹਰ ਇੱਕ ਵਾਹਣ ਦਾ ਮਤਲਬ ਕਿ ਨਹਿਰ ਦਾ ਖੁੱਲ੍ਹਾ ਪਾਣੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਅੱਠ ਕਿੱਲੇ ਹੈ, ਨਹਿਰ ਦਾ ਪਾਣੀ ਹੈ ਜੀ ਤੇ ਮੋਟਰ ਲੱਗੀ ਹੋਈ ਹੈ, ਉੱਚਾ ਵਧੀਆ ਪਾਣੀ ਹੈ, ਪਾਣੀ ਦਾ ਲੇਵਲ ਵੀ ਕੋਈ ਖਾਸ ਨਹੀਂ ਹੈਗੇ, ਵਧੀਆ ਪਾਣੀ ਇੱਕ ਨੰਬਰ। ਸਾਰੇ ਵਾਹਣ ਦੇ ਵਿੱਚ ਝੋਨਾ ਲੱਗਦਾ, ਕਿਸੇ ਤਰ੍ਹਾਂ ਦੀ ਕਿਸੇ ਪਾਸੇ ਕੋਈ ਪ੍ਰੋਬਲਮ ਨਹੀਂ ਹੈਗੀ, ਕਿਸੇ ਨਾਲ ਕੋਈ ਰੌਲਾ ਨਹੀਂ, ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ, ਵਧੀਆ ਤੁਹਾਨੂੰ ਨਰੋਲ ਵਾਹਣ ਮਿਲੂਗਾ ਜੀ। ਠੀਕ ਹੈ ਜੀ, ਪਾਣੀ ਦਾ ਸਾਧਨ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਅੱਠ ਕਿੱਲੇ ਜ਼ਮੀਨ ਹੈ, ਤਿੰਨ ਕਿੱਲਿਆਂ ਦਾ ਜਿਹੜਾ ਫਰੰਟ ਹੈ ਇਹ ਅਠਾਰਾਂ ਫੁੱਟੀ ਰੋਡ ਦੇ ਉੱਪਰ ਲੱਗਦਾ ਜੀ। ਤਿੰਨ ਕਿੱਲੇ ਅਠਾਰਾਂ ਫੁੱਟੀ ਰੋਡ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਜੀ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਜੀ ਰੇਟ ਦੀ ਗੱਲ। ਸਾਰੇ ਵੀਰਾਂ ਦਾ ਕੁਐਸਚਨ ਹੁੰਦਾ ਰੇਟ ਤੁਸੀਂ ਜ਼ਰੂਰ ਦੱਸਿਆ ਕਰੋ। ਅਸੀਂ ਹਰ ਇੱਕ ਵੀਡੀਓ ਦੇ ਵਿੱਚ ਰੇਟ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਤੁਸੀਂ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਰੇਟ ਦੀ ਗੱਲ ਕਰੀਏ ਤਾਂ ਰੇਟ ਜਿਹੜਾ ਮੰਗਿਆ ਗਿਆ ਜੀ ਉਹ ਚਾਲੀ ਲੱਖ ਰੁਪਏ ਰੇਟ ਮੰਗਿਆ ਗਿਆ ਜੀ। ਬਾਕੀ ਰੇਟ ਇਹ ਅੱਜ ਦੀ ਡੇਟ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਰੇਟ ਹੈ। ਇਹ ਤੋਂ ਬਾਅਦ ਤੁਸੀਂ ਮਹੀਨੇ ਤੋਂ ਬਾਅਦ ਵੀਡੀਓ ਦੇਖ ਰਹੇ ਹੋ ਤਾਂ ਰੇਟ ਚੇਂਜ ਹੋ ਸਕਦਾ। ਤੁਸੀਂ ਬਾਕੀ ਫਿਰ ਬੰਦੇ ਨੂੰ ਫੋਨ ਕਰਕੇ ਨਾ ਆਖਿਓ ਉਦੋਂ ਤੁਸੀਂ ਚਾਲੀ ਮੰਗਦੇ ਸੀ ਹੁਣ ਵੱਧ ਗਿਆ। ਠੀਕ ਹੈ, ਵੱਧ ਵੀ ਸਕਦਾ ਘੱਟ ਵੀ ਸਕਦਾ, ਉਹ ਮਤਲਬ ਕਿ ਮਾਰਕੀਟ ਦੇ ਹਿਸਾਬ ਨਾਲ ਰੇਟ ਰਹਿੰਦਾ ਜੀ। ਬਾਕੀ ਹੁਣ ਤੋਂ ਲੈ ਕੇ ਇੱਕ ਮਹੀਨੇ ਤੱਕ ਰੇਟ ਇਹਦਾ ਚਾਲੀ ਲੱਖ ਰੁਪਏ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਉੱਪਰ ਨੀਚੇ ਉਹ ਹੋ ਸਕਦਾ। ਠੀਕ ਹੈ ਜੀ। ਏਰੀਏ ਦੀ ਗੱਲ ਕਰੀਏ ਤਾਂ ਬਿਲਾਸਪੁਰ ਏਰੀਆ ਮੋਗੇ ਦੇ ਵਿੱਚ ਇਹ ਪੈ ਜਾਂਦਾ ਜੀ। ਤੇ ਜੇਕਰ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ, ਤਾਂ ਤੁਹਾਡੇ ਨਾਲ ਮਾਲਕਾਂ ਦਾ ਨੰਬਰ ਸ਼ੇਅਰ ਕਰ ਦਿੱਤਾ ਗਿਆ, ਤੁਹਾਡੀ ਸਕਰੀਨ ਤੇ ਆ ਚੁੱਕਿਆ ਜੀ। ਇਹ ਨੰਬਰ ਦੇ ਉੱਤੇ ਕਾਲ WhatsApp ਕਰ ਸਕਦੇ ਹੋ, ਫੋਟੋਆਂ ਵੀਡੀਓ ਮੰਗਾ ਸਕਦੇ ਹੋ, ਬਾਕੀ ਜਾ ਕੇ ਤੁਸੀਂ ਸੌਦਾ ਕਰ ਸਕਦੇ ਹੋ ਜੀ। ਠੀਕ ਹੈ, ਫੋਨ ਤੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਕਰਨਾ, ਤੁਸੀਂ ਜਾ ਕੇ ਵਿਜ਼ਿਟ ਕਰਕੇ ਅੱਖੀਂ ਦੇਖ ਕੇ ਤੁਸੀਂ ਆਪਦਾ ਸੌਦਾ ਕਰ ਲੈਣਾ ਜੀ। ਠੀਕ ਹੈ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਹਰ ਰੋਜ਼ ਘੈਂਟ ਘੈਂਟ ਜ਼ਮੀਨਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਈਆਂ ਜਾਂਦੀਆਂ ਨੇ ਜੀ। ਠੀਕ ਹੈ ਜੀ, ਮਿਲਦੇ ਹਾਂ ਇਸੇ ਤਰ੍ਹਾਂ ਦੀ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।